ਸਾਨੂੰ ਵੀ ਦੇ ਦੇ ਹੁਣ ਵਧਾਈਆਂ। ਵਧਾਈਆਂ।
ਆਓ, ਇਕੱਠੇ ਇਕੱਠੇ ਲੈ ਲਓ ਯਾਰ।
ਜੀ, ਜਿਹੜਾ ਉਦਘਾਟਨ ਕੀਤਾ ਦਫ਼ਤਰ ਦਾ, ਇਹਦੇ ਬਾਰੇ ਕੀ?
ਦੇਖੋ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ 'ਚ ਕਿਹੜਾ ਆ, ਅੱਜ ਭਾਰਤੀ ਜਨਤਾ ਪਾਰਟੀ ਕਿਹੜੀ ਲੋਕ ਸਭਾ ਜਲੰਧਰ ਤੋਂ ਚੋਣ ਆ ਗਈ ਹੈ, ਉਹਦੇ ਲਈ ਵਿਧਾਨ ਸਭਾ ਨਕੋਦਰ ਦਾ ਦਫ਼ਤਰ ਦਾ ਕਿਹੜਾ ਅੱਜ ਸ਼ੁਰੂਆਤ ਕੀਤੀ ਗਈ ਗੁਰੂ ਸਾਹਿਬ ਦੀ ਹਜ਼ੂਰੀ 'ਚ। ਅੱਜ ਪੂਰੇ ਹਲਕੇ ਨੂੰ ਔਰ ਸਾਰਿਆਂ ਨੂੰ ਅੱਜ ਇਸ ਗੱਲ ਲਈ ਬੇਨਤੀ ਕੀਤੀ ਗਈ ਸੀ ਕਿ ਅੱਜ ਸ਼ੁਰੂਆਤ ਹੋ ਗਈ ਹੈ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੀ, ਔਰ ਅੱਜ ਦਫ਼ਤਰ ਦੀ ਕਿਹੜਾ ਸ਼ੁਰੂਆਤ ਦੇ ਨਾਲ ਨਾਲ ਹੀ ਕਿਹੜਾ ਦਫ਼ਤਰ ਦੇ ਸਾਰੀਆਂ ਜੋ ਜੋ ਕੰਮ ਹੋਣਗੇ, ਸ਼ੁਰੂਆਤ ਕਰਤੀ ਹੈ। ਔਰ ਅੱਜ ਤੋਂ ਕਿਹੜਾ ਭਾਰਤੀ ਜਨਤਾ ਪਾਰਟੀ ਦਾ ਨਕੋਦਰ ਦੇ ਵਿੱਚ ਨੂਰਮਹਿਲ ਰੋਡ ਪ੍ਰੇਮ ਸਕੁਏਅਰ ਦੇ ਵਿੱਚ ਦਫ਼ਤਰ ਖੁੱਲ੍ਹ ਗਿਆ ਹੈ ਜੀ।
ਤੇ ਪੇਪਰ ਭਰਨ ਦੀ?
ਦੇਖੋ, ਉਹ ਕਿਹੜਾ ਨੋਮੀਨੇਸ਼ਨ ਦੀ ਕਿਹੜੀ ਗੱਲ ਹੋਏਗੀ, ਉਹ ਪਾਰਟੀ ਲੈਵਲ ਤੇ, ਪੰਜਾਬ ਲੈਵਲ ਤੇ ਜਾਖੜ ਸਾਹਿਬ ਔਰ ਸਾਰੀ ਪਾਰਟੀ ਡਿਸਾਈਡ ਕਰੇਗੀ ਕਿੱਦਣ ਰਿੰਕੂ ਜੀ, ਸੁਸ਼ੀਲ ਰਿੰਕੂ ਜੀ ਆਪਣੇ ਨੋਮੀਨੇਸ਼ਨ ਫਾਈਲ ਕਰਨ ਜਾ ਰਿਹਾ ਜੀ।
ਅੱਛਾ, ਜਿਹੜੀਆਂ ਅੱਜ ਖਬਰਾਂ ਕਾਫੀ ਉੱਡ ਰਹੀਆਂ ਕਿ ਭਾਜਪਾ ਦਾ ਪਿੰਡਾਂ ਵਿੱਚ ਕਿਸਾਨ ਜਿਹੜਾ ਵਿਰੋਧ ਕਰ ਰਿਹਾ, ਕੀ ਸੱਚੀ ਇਹ ਹੋ ਰਿਹਾ ਜਾਂ?
ਉਹ ਦੇਖੋ ਜੀ, ਪੰਜਾਬੀ ਬੜੇ ਭੋਲੇ ਭਾਲੇ ਨੇ, ਭਾਜਪਾ ਦਾ ਕੋਈ ਵਿਰੋਧ ਨਹੀਂ। ਤੁਸੀਂ ਆਹ ਚੋਣਾਂ ਦੇਖਣੀਆਂ ਜੀ, ਪਹਿਲੀ ਤਰੀਕ ਨੂੰ ਵੋਟ ਕਾਸਟ ਹੋਣੀ ਔਰ 4 ਤਰੀਕ ਨੂੰ ਨਤੀਜੇ ਹੋਣਗੇ। ਪਿੰਡਾਂ ਨੇ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਉੱਥੋਂ ਵੱਡਾ ਹੁੰਗਾਰਾ ਕਿਹੜਾ ਮਿਲਦਾ ਆ ਰਿਹਾ ਇਸ ਟਾਈਮ ਸਾਰਾ ਕੁਝ। ਸੋ ਉਮੀਦ ਕਰਦੇ ਹਾਂ ਕਿ ਕਿਹੜੀ ਇਸ ਵਾਰੀ ਜਿੱਤ ਕਿਹੜੀ ਆ, ਗੁਰੂ ਸਾਹਿਬ ਜੀ ਦੇ ਆਸ਼ੀਰਵਾਦਾਂ ਨਾਲ ਸੁਸ਼ੀਲ ਰਿੰਕੂ ਜੀ ਦੀ ਔਰ ਭਾਰਤੀ ਜਨਤਾ ਪਾਰਟੀ ਦੀ ਹੋਵੇਗੀ, ਕਿਉਂਕਿ ਬਾਕੀ ਪੋਲੀਟੀਕਲ ਪਾਰਟੀਆਂ ਨੂੰ ਕਿਹੜਾ ਸਾਰਿਆਂ ਨੇ ਦੇਖ ਲਿਆ ਜੀ, ਸਾਰਿਆਂ ਨੂੰ ਪਰਖ ਪੁਰਖ ਕੇ ਦੇਖ ਲਿਆ। ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਜਿੰਨੇ ਝੂਠੇ ਵਾਅਦੇ ਔਰ ਝੂਠੀਆਂ ਗੱਲਾਂ ਇਹਨਾਂ ਨੇ ਕੀਤੀਆਂ ਨੇ, ਉਹ ਆਪਣੇ ਲੋਕਾਂ ਦੇ ਸਾਹਮਣੇ ਹੀ ਆ ਜੀ ਸਾਰੇ ਦਾ ਸਾਰਾ। ਰਹਿ ਗਈ ਗੱਲ, ਉਹ ਆਪਣੇ ਕਾਂਗਰਸ ਤੋਂ ਕੈਂਡੀਡੇਟ ਨੇ ਮਿਸਟਰ ਚੰਨੀ। ਦੇਖੋ, ਇੱਕ ਉਹਨਾਂ ਨੇ ਬੀਤੇ ਦਿਨੀਂ ਇੱਕ ਬਹੁਤ ਘਟੀਆ ਸਟੇਟਮੈਂਟ ਦਿੱਤੀ ਜਿਹੜੀ ਜਵਾਨਾਂ ਲਈ ਦਿੱਤੀ ਆ। ਜੋ ਪਿੱਛੇ ਜਿਹੇ ਜੰਮੂ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਕਿਹੜੀ ਹਿੰਦੁਸਤਾਨ ਦੀ ਫੋਰਸ ਦੇ ਨਾਲ, ਔਰ ਉਹਨਾਂ ਨੇ ਇਹ ਕਿਹਾ ਕਿ ਭਾਜਪਾ ਇਹ ਕੁਛ ਕਰਾਂਦੀ ਆ। ਉਹਨਾਂ ਨੂੰ ਇਹ ਸ਼ਰਮ ਨਹੀਂ ਆਈ? ਸਿੱਖ ਰੈਜੀਮੈਂਟ ਦੇਖੋ ਜੀ ਫੋਰਸ ਦਾ, ਸਾਡੇ ਹਿੰਦੁਸਤਾਨ ਦੀ ਉਹ ਫੋਰਸ ਆ, ਕਿ ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ? ਅਸੀਂ ਦੇਸ਼ ਦੇ ਕਿਹੜੇ ਆ ਸੈਨਿਕ ਮਰਵਾਉਣ ਲਈ ਬੈਠੇ ਆ? ਯਾਰ, ਤੁਸੀਂ ਇੱਕ ਮੁੱਖ ਮੰਤਰੀ ਰਹੇ ਹੋ ਪੰਜਾਬ ਦੇ, ਆਪਣੀ ਭਾਸ਼ਾ ਦੀ ਵਰਤੋਂ ਉਨੀ ਕਰਨੀ ਚਾਹੀਦੀ ਹੈ ਜਿਹਦੇ ਨਾਲ ਲੋਕਾਂ ਨੂੰ ਚੰਗੀ ਲੱਗੇ। ਮੈਨੂੰ ਇਹ ਨਿੱਜੀ ਤੌਰ ਤੇ ਲੱਗਦਾ ਕਿ ਕਿਹੜੀ ਉਹਨਾਂ ਨੇ ਭਾਸ਼ਾ ਦਾ ਵਰਤੋਂ ਕੀਤਾ, ਇਹਦਾ ਬਿਲਕੁਲ ਲੋਕ ਵੀ ਵਿਰੋਧ ਕਰਨਗੇ ਕਿ ਜਿਹੜਾ ਮੁੱਖ ਮੰਤਰੀ ਰਹਿ ਚੁੱਕਾ ਹੋਵੇ, ਉਹ ਹਿੰਦੁਸਤਾਨ ਦੀ ਕਿਹੜੀ ਫੋਰਸਸ ਬਾਰੇ ਐਡੇ ਮਾੜੇ ਸ਼ਬਦ ਬੋਲਦਾ।
ਇੱਕ ਹੋਰ ਸੀ ਗੱਲ ਕਿ
ਕੀ ਭਾਜਪਾ ਸੂਬੇ ਦੇ ਵਿੱਚ ਮਜ਼ਬੂਤ ਹੋ ਰਹੀ ਹੈ ਪਹਿਲੇ ਦੇ ਸਾਲਾਂ ਨਾਲੋਂ?
ਦੇਖੋ, ਭਾਜਪਾ ਬਿਲਕੁਲ ਵਿਸਥਾਰ ਚ ਆ ਰਹੀ ਹੈ ਜੀ। ਆਪਾਂ ਦੇਖਦੇ ਪਏ ਹਾਂ ਪੰਜਾਬ ਦੇ ਕੀ ਹਾਲਾਤ ਨੇ। ਅੱਜ ਦੀ ਡੇਟ ਨੂੰ ਭਾਜਪਾ ਘਰ ਘਰ ਦੇ ਵਿੱਚ ਆ। ਤੁਸੀਂ ਬਾਕੀ ਕੀ ਜਾਣਾ, ਨਕੋਦਰ ਦੀ ਗੱਲ ਕਰ ਲੈਂਦੇ, ਨੂਰਮਹਿਲ, ਬਿਲਗਾ, ਇੱਧਰੋਂ ਕਿਹੜੇ ਵੀ ਏਰੀਏ ਤੁਸੀਂ ਵੱਡੇ ਸ਼ਹਿਰਾਂ
ਮੈਂ ਤਾਂ ਇੱਕ ਗੱਲ ਕਰ ਰਿਹਾ ਜੀ, ਜਿਹੜਾ ਅੱਜ ਜਿਹੜੀ ਆਮ ਪਾਰਟੀ ਸਰਕਾਰ ਆਈ, ਉਦੋਂ ਤੋਂ ਲੈ ਕੇ ਕ੍ਰਾਈਮ ਜਿਹੜਾ ਬਹੁਤ ਜ਼ਿਆਦਾ ਵਧਿਆ। ਕੱਲ੍ਹ ਵੀ ਇੱਥੇ ਜਿਹੜਾ ਅੰਬੇਦਕਰ ਚੌਕ 'ਚ ਇੱਕ ਮੁੰਡੇ ਨੂੰ ਵੱਢ ਗਏ। ਜੇ ਭਾਜਪਾ ਸਰਕਾਰ ਆਉਂਦੀ, ਕੀ ਪਹਿਲ ਦੇ ਆਧਾਰ ਤੇ ਕ੍ਰਾਈਮ ਨੂੰ ਨੱਥ ਪਏਗੀ?
ਸਰ ਦੇਖੋ, ਭਾਜਪਾ ਦੀ ਆਪਾਂ ਗੱਲ ਕਰੀਏ, ਯੂਪੀ ਦੇ ਵਿੱਚ ਤੁਸੀਂ ਯੋਗੀ ਜੀ ਦਾ ਰਾਜ ਦੇਖ ਹੀ ਲਿਆ ਜੀ। ਪੁਸ਼ਤਾਂ 'ਚ ਨਾ ਜੀ ਪੱਕੇ ਲੈਂਟਰ ਪਾ ਕੇ ਬੈਠੇ ਸੀ, ਕ੍ਰਾਈਮ ਕਿਹੜੇ ਕਰਦੇ ਸੀਗੇ, ਅੱਜ ਉਹ ਕ੍ਰਾਈਮ ਕਰਨ ਵਾਲਾ ਦਿਖਦਾ ਨਹੀਂ। ਇਹ ਨੀਤ ਔਰ ਨੀਤੀ ਕਿਹੜੀਆਂ ਨੇ, ਉਹ ਸੂਬਿਆਂ ਨੂੰ ਔਰ ਦੇਸ਼ ਨੂੰ ਚਲਾਉਂਦੇ ਨੇ। ਨਾ ਆਮ ਆਦਮੀ ਪਾਰਟੀ ਕੋਲ ਨੀਤ ਹੈ ਔਰ ਨਾ ਨੀਤੀ ਹੈ, ਇਹ ਦੋਨਾਂ 'ਚ ਵਿਫਲ ਹੋਈ ਆ, ਫੇਲ ਹੋਈ ਆ। ਆਉਣ ਵਾਲਾ ਵਕਤ ਕਿਹੜਾ ਆ, ਲੋਕ ਨਰਿੰਦਰ ਭਾਈ ਮੋਦੀ ਕਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਤੇ ਯਕੀਨ ਕਰ ਰਹੇ ਨੇ ਔਰ ਉਹ ਇੰਨੀ ਸੋਚ ਲੈ ਕੇ ਬੈਠੀ ਜੀ ਜਨਤਾ ਕਿ ਇੱਕੋ ਇੱਕ ਸਾਡੇ ਪੰਜਾਬ ਨੂੰ ਔਰ ਸਾਡੇ ਸੂਬੇ ਨੂੰ ਬਚਾ ਸਕਦਾ ਹੈ, ਉਹ ਭਾਰਤੀ ਜਨਤਾ ਪਾਰਟੀ ਔਰ ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ।
ਲਾਸਟ ਕੀ ਅਪੀਲ ਕਰੋਗੇ ਵੋਟਰਾਂ ਨੂੰ?
ਮੈਂ ਦੇਖੋ ਸਾਰੇ ਇਲਾਕਾ ਨਿਵਾਸੀਆਂ ਨੂੰ, ਨਕੋਦਰ ਹਲਕਾ ਵਾਸੀਆਂ ਨੂੰ, ਜਲੰਧਰ ਸਾਊਥ ਦਾ ਜਿੰਨੀ ਸਾਡੀ ਬੈਲਟ ਹੈ ਸ਼ਾਹਕੋਟ, ਸਾਰਿਆਂ ਨੂੰ ਕਹਿਣਾ ਕਿ ਆਪਾਂ ਸਾਰਿਆਂ ਨੂੰ ਪਰਖ ਪੁਰਖ ਲਿਆ ਜੀ। ਹੁਣ ਪਰਖਣ ਦਾ ਵਕਤ ਨਹੀਂਗਾ, ਹੁਣ ਸਿਰਫ ਇੱਕ ਆਪਣੇ ਮਨ ਨੂੰ ਹੱਥ ਰੱਖ ਕੇ ਇੱਕ ਸੋਚ ਹੈ ਕਿ ਸਾਨੂੰ ਪੰਜਾਬ ਨੂੰ ਔਰ ਦੇਸ਼ ਨੂੰ ਕਿਵੇਂ ਬਚਾਉਣਾ ਹੈ। ਉਹਦੇ ਲਈ ਇੱਕੋ ਇੱਕ ਹੱਲ ਹੈ, ਨਰਿੰਦਰ ਭਾਈ ਮੋਦੀ। ਭਾਜਪਾ ਨੂੰ ਵੋਟ ਪਾ ਕੇ ਕਾਮਯਾਬ ਕਰੋ, ਕਿਉਂਕਿ ਸਾਡੇ ਲਈ ਇਹ ਬਹੁਤ ਮੰਦਭਾਗੀਆਂ ਘਟਨਾਵਾਂ ਪਹਿਲਾਂ ਰਹੀਆਂ ਹੈ ਕਿ ਸਾਡਾ ਮੈਂਬਰ ਆਫ ਪਾਰਲੀਮੈਂਟ ਕਦੀ ਵੀ ਭਾਜਪਾ ਦਾ ਜਿੱਤ ਕੇ ਸੈਂਟਰ ਦੇ ਵਿੱਚ ਨਹੀਂ ਗਿਆ। ਅਸੀਂ ਤਾਂ ਬਗਾਨੇ ਐਮਪੀਆਂ ਦੇ ਕੋਲੋਂ ਕੰਮ ਕਰਾਉਂਦੇ ਰਹੇ, ਉਹਨਾਂ ਦੀਆਂ ਮਿੰਨਤਾਂ ਕਰਦੇ ਸੀ। ਅੱਜ ਜੇ ਸਾਡਾ ਜਲੰਧਰ ਲੋਕ ਸਭਾ ਦਾ ਮੈਂਬਰ ਆਫ ਪਾਰਲੀਮੈਂਟ ਸੁਸ਼ੀਲ ਰਿੰਕੂ ਜਿੱਤ ਕੇ ਜਾਂਦਾ, ਬਹੁਤ ਵੱਡੀ ਚੁਣੌਤੀ ਭਾਰਤੀ ਜਨਤਾ ਪਾਰਟੀ ਲਈ ਵੀ ਹੋਣੀ ਆ, ਕਿਉਂਕਿ ਸਾਡੇ ਵਿਕਾਸ ਤਾਂ ਕਦੀ ਹੋਇਆ ਨਹੀਂ, ਬਾਕੀ ਪਾਰਟੀਆਂ ਨੇ ਕਰਾਇਆ ਨਹੀਂ। ਔਰ ਇਹ ਚੁਣੌਤੀ ਕਿਹੜੀ ਹੋਊਗੀ ਸਾਡੀ, ਇਹ ਚੁਣੌਤੀ ਦੇ ਵਿੱਚ ਹੀ ਅਸੀਂ ਸਾਰੇ ਕੰਮ ਕਰਵਾਉਣ ਦੀਆਂ ਕੋਸ਼ਿਸ਼ਾਂ ਕਰਾਂਗੇ ਸੁਸ਼ੀਲ ਰਿੰਕੂ ਜੀ।
ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you so much.